ਤੁਸੀਂ ਲੈ ਰਹੇ ਹੋ ਕਿਉਂਕਿ ਟੀਮਾਂ ਗ੍ਰਹਿ ਮੰਤਰੀ ਦੀਆਂ ਆਈਆਂ ਸੀ ਹੋਮ ਮਿਨਿਸਟਰੀ ਦੀਆਂ ਆਈਆਂ ਸੀ ਤੇ ਅੱਜ ਹੁਣ ਉਹਨਾਂ ਨੇ ਬੋਲਦੇ ਆ ਗਏ ਆ ਲਾਈਨ ਤੇ ਵੀ ਕੱਲ ਮੈਂ ਪੰਜਾਬ ਦੇ ਚੀਫ ਮਿਨਿਸਟਰ ਨਾਤੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲਣ ਲੱਗ ਪਈ ਆ ਉਹਨਾਂ ਕੋਲ ਆਪਣੇ ਅੰਕੜੇ ਨੇ ਆਪਣੇ ਅੰਕੜੇ ਦੇਣਗੇ ਜੀ ਗੱਲ ਇਹ ਵੀ ਪੰਜਾਬ ਦੀ ਜਿਹੜੀ ਪੈਸਾ ਆਉਣਾ ਉਹ ਲੇਟ ਨਾ ਹੋਵੇ ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਇਹ ਡਰਾਮੇ ਕਰਕੇ ਲੇਟ ਕੀਤਾ ਜਾਣ ਕੇ ਕਿਉਂਕਿ ਹਾਊਸ 'ਚ ਇਹਨਾਂ ਨੇ ਇਹ ਕਹਿਣਾ ਸੀ ਵੀ ਪ੍ਰਾਈਮ ਮਿਨਿਸਟਰ ਸਾਨੂੰ ਟਾਈਮ ਨਹੀਂ ਦੇ ਰਹੇ ਜੀ ਉਹ ਹੁਣ ਗੱਲ ਖਤਮ ਹੋ ਗਈ ਅੱਜ ਹਾਊਸ ਤੇ ਹੁਣ ਜਾ ਕੇ ਰੀਲੀ ਗੋਵਰਨਸ ਸਟੇਟ ਨੂੰ ਮਿਲਲੇਗੀ ਫੰਡ ਦੀ ਗੱਲ ਕਰ ਰਿਹਾ 1600 ਕਰੋੜ ਦੀ ਉਹ ਕਹਿੰਦੇ ਕਿ ਕਿਸਾਨਾਂ ਦੇ ਖਾਤੇ ਚ ਪਾਣੇ ਨੇ ਇਸ ਆਸਲੀ ਕੀ ਹੈ ਨਹੀਂ ਨਹੀਂ ਦੇਖੋ ਬਿਲਕੁਲ ਮੈਂ ਇਹ ਗੱਲ ਲੋਕਾਂ ਦੀ ਡਿਮਾਂਡ ਆ ਇਹ ਲੋਕਾਂ ਦੀ ਡਿਮਾਂਡ ਆ ਪਰ ਪੈਸਾ ਹਰ ਇੱਕ ਚੀਜ਼ ਅਲੱਗ-ਅਲੱਗ ਮਿਲਣਾ ਹੈ ਪੰਜਾਬ ਸਰਕਾਰ ਨੂੰ ਲੱਗ ਮਿਲਣਾ ਹੈ ਹਨ ਜੀ ਬਖ ਬਖ ਸਕੀਮਾਂ ਚ ਲੱਗ ਮਿਲਣਾ ਹੈ ਉਹ ਤਾਂ ਇੱਕ ਸਿਸਟਮ ਆ ਸਟੇਟ ਗਵਰਨਮੈਂਟ ਤੇ ਦੇਸ਼ ਦੀ ਜਿਹੜੀ ਸਰਕਾਰਾਂ ਸਰਕਾਰਾਂ ਤਾਂ ਜਿਹੜੀਆਂ ਇਹ ਕੰਮ ਇਕੱਠੀਆਂ ਹੀ ਕਰਦੀਆਂ ਉਹਦੇ ਵਿੱਚ ਯਾਨੀ ਜਿਹੜਾ ਪੀਐਮ ਵਾਲਾ ਅਨਾਉਂਸਮੈਂਟ ਹੈ ਉਹ ਸਿੱਧੀ ਸਰਕਾਰ ਦੇ ਖਾਤੇ ਚਾਹੂਗੀ ਦੇਖੋ ਮੈਂ ਤੁਹਾਨੂੰ ਬਾਰ-ਬਾਰ ਜਿਵੇਂ ਕਿਹਾ ਹੈ ਅਲੱਗ-ਅਲੱਗ ਸਕੀਮਾਂ ਦਾ ਪੈਸਾ ਹੈ ਉਹ ਸਿੱਧਾ ਖਾਤਿਆਂ ਚ ਆਏਗਾ ਜੇ ਕਿ ਜੇ ਆਵਾਸ ਯੋਜਨਾ ਹੈ ਆਵਾਸ ਯੋਜਨਾ ਦਾ ਪੈਸਾ ਤਾਂ ਸਿੱਧਾ ਆਊਗਾ ਇਸੇ ਤਰੀਕੇ ਨਾਲ ਜਿਹੜਾ ਹੋਰ ਪੈਸਾ ਹੈ ਉਹ ਅਲੱਗ-ਅਲੱਗ ਸਕੀਮਾਂ ਦਾ ਸਿੱਧਾ ਆਏਗਾ ਜਿਹੜਾ ਪੰਜਾਬ ਸਰਕਾਰ ਨੂੰ ਆਉਣਾ ਆਖਿਰ ਸਰਕਾਰ ਦਾ ਵੀ ਤਾਂ ਨੁਕਸਾਨ ਹੋਇਆ ਨਾ ਤੇ ਜਿਹੜਾ ਜਿਹੜਾ ਨੁਕਸਾਨ ਸਾਰੀ ਜ਼ਮੀਨਾਂ ਕਿੰਨੀਆਂ ਤਵਾਹ ਹੋਈਆਂ ਕਿਹੜੀ ਕਿਹੜੀ ਫਸਲ ਤਵਾਹ ਹੋਈ ਆ ਉਹ ਡਾਟਾ ਤਾਂ ਹਜੇ ਪੰਜਾਬ ਸਰਕਾਰ ਨੇ ਦਿੱਤਾ ਹੀ ਨਹੀਂਗਾ ਇਹ ਬਤਾਏ ਕਿ ਵਿਧਾਨ ਸਭਾ ਚ ਇਹ ਬੋਲਿਆ ਨਾ ਵੀ ਹਜੇ ਅਸੀਂ ਡਾਟਾ ਇਹਨੂੰ ਟਾਈਮ ਲੱਗੂਗਾ ਤੇ ਹੋਮ ਮਿਨਿਸਟਰ ਨਾਲ ਉਹ ਗੱਲ ਕਰਨਗੇ ਕੱਲ ਨੂੰ ਜਾ ਕੇ ਜਿਹੜਾ ਕਿ ਮੈਂ ਤਿੰਨ ਦਿਨਾਂ ਦਾ ਕਹਿ ਰਹੇ ਆ ਵੀ ਹੋਮ ਮਿਨਿਸਟਰ ਸਾਹਿਬ ਨੂੰ ਉਹ ਬੇਨਤੀ ਹੋਮ ਪੀਐਮਓ ਨੇ ਪ੍ਰਾਈਮ ਮਿੰਿਸਟਰ ਅਚੀਵਨਸਰ ਸਾਹਿਬ ਨੂੰ ਕੀਤੀ ਵੀ ਪਹਿਲਾਂ ਸਾਰੇ ਅੰਕੜੇ ਜਿਹੜੀਆਂ ਟੀਮਾਂ ਆ ਕੇ ਤਿੰਨ ਤਿੰਨ ਦਿਨ ਉਹ ਘੁੰਮਦੀਆਂ ਰਹੀਆਂ ਮੰਤਰੀ ਘੁੰਮਦੇ ਰਹੇ ਉਹ ਸਾਰੀਆਂ ਜਿਹੜਾ ਡਾਟਾ ਏ ਉਹ ਹੋਮ ਮਿਨਿਸਟਰੀ ਕੋਲ ਆ ਕਿਉਂਕਿ ਜਿਹੜੀ ਟੀਮ ਚਾਹੇ ਉਹ ਜਲ ਸ਼ਕਤੀ ਮਿਨਿਸਟਰੀ ਸੀ ਚਾਹੇ ਉਹ ਪਾਵਰ ਮਿਨਿਸਟਰੀ ਸੀ ਚਾਹੇ ਉਹ ਐਗਰੀਕਲਚਰ ਮਿਨਿਸਟਰੀ ਸੀ ਚਾਹੇ ਫਾਈਨੈਂਸ ਮਿਨਿਸਟਰੀ ਸੀ ਉਹਦੀਆਂ ਟੀਮਾਂ ਦਾ ਸਾਰਾ ਭੇਜਣ ਦਾ ਕੰਮ ਉਹ ਹੋਮ ਮਿਨਿਸਟਰੀ ਦਾ ਸੀ ਤੇ ਹੁਣ ਅੱਜ ਇਸ ਗੱਲ ਤੇ ਸੀਐਮ ਸਾਹਿਬ ਨੇ ਔਰ ਫੋਰ ਹੰਡਾਂ ਦੀ ਵੀ ਮੰਨਕਾਰੀ ਹੈ ਕਹਿੰਦੇ ਰੀਲੀਫ ਵੱਡਾ ਹੋਣਾ ਚਾਹੀਦਾ ਹੈ ਸਪੈਸ਼ਲ ਮੈਕਣ ਹੁਣ ਕੱਲ ਜਾਣਦਾ ਸੀ ਪਹਿਲਾਂ ਸੈਸ਼ਨ ਅੰਦਰ ਡਰਾਮਾ ਕਰਨਾ ਸੀ ਇਹਨਾਂ ਨੇ ਗੱਲ ਦਾ ਕਹਿਣਾ ਸੀ ਇੱਕ ਇਧਰ ਅੱਜ ਵਿਧਾਨ ਸਭਾ ਚਲਾ ਰਹੇ ਹੈ ਸਾਡਾ ਚ ਤੁਹਾਕੇ ਐਮਐਲਏ ਯਾਹ ਕਿਉਂ ਨਹੀਂ ਆਇਆ ਇਹ ਤਾਂ ਇੱਕ ਬਿਊਟੀ ਆ ਇਹ ਤਾਂ ਇੱਕ ਲੋਕਤੰਤਰ ਦੇ ਵਿੱਚ ਹਰ ਦਾ ਅਧਿਕਾਰ ਆ ਕੋਈ ਮੀਡੀਆ ਰਾਹੀਂ ਗੱਲ ਕਹਿੰਦਾ ਏ ਕੋਈ ਜਦੋਂ ਮਿੰਟ ਹੀ ਤੁਸੀਂ ਦਸੀਏ ਦੇਖੋ ਮੈਂ ਕਹਿਣਾ ਚਾਹੇ ਨੰਬਰ ਕਿੰਨੇ ਵੀ ਆ ਅੱਜ ਮੈਂ ਸਵੇਰੇ ਹੀ ਸੁਣ ਰਿਹਾ ਸੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਮਿੰਟ ਦੋ ਦਿੱਤੇ ਆ ਦੋ ਮਿੰਟ ਦੇ ਵਿੱਚ ਤੁਸੀਂ ਦੱਸੋ ਕੀ ਗੱਲ ਕੀਤੀ ਜਾ ਸਕਦੀ ਆ ਇਹ ਤਾਂ ਲੋਕਾਂ ਦਾ ਇੱਥੇ ਪਾਰਟੀ ਥੋੜੀ ਦੇਖਣੀ ਚਾਹੀਦੀ ਇੱਥੇ ਤਾਂ ਇਹ ਸੀ ਵੀ ਲੋਕਾਂ ਦਾ ਭਾਈ ਤਵਾਈ ਹੋਈ ਤੇ ਜਿਹੜੇ ਸਾਡੇ ਪ੍ਰਧਾਨ ਇਸ ਵੇਲੇ ਵਰਕਿੰਗ ਪ੍ਰੈਜ਼ੀਡੈਂਟ ਨੇ ਤੇ ਐਮਐਲਏ ਨੇ ਅਸ਼ਵਨੀ ਸ਼ਰਮਾ ਜੀ ਉਹ ਤਾਂ ਉਸ ਇਲਾਕੇ ਚੋਂ ਵੀ ਆਉਂਦੇ ਆ ਤੇ ਹੁਣ ਮੈਨੂੰ ਇਹ ਦੱਸੋ ਵੀ ਉਹ ਆਪਣੇ ਕਿਹੜੇ ਇਲਾਕੇ ਦੀ ਕਿਹੜੇ ਪਿੰਡ ਦੀ 2 ਮਿੰਟ ਚ ਗੱਲ ਦੱਸ ਸਕਦੇ ਸੀ ਹੋਰ ਕੀ ਕਰਨ ਜਦੋਂ ਉਹਰੇ ਟਾਈਮ ਨਾ ਮਿਲੇ ਉਹਰੇ ਕੋਈ ਗੱਲ ਨਾ ਹੋਵੇ ਤੇ ਤੁਸੀਂ ਤੁਸੀਂ ਇਹ ਗੱਲ ਮਤਾ ਹੋਰ ਇਹ ਪਾਉਣਾ ਹੋਵੇ ਵੀ ਪ੍ਰਧਾਨ ਮੰਤਰੀ ਦੇ ਉਲਟ ਮਤਾ ਤੁਸੀਂ ਜਾ ਤਾਂ ਫਿਰ ਰੱਖੋ ਅਸੀਂ ਪੰਜਾਬ ਦੇ ਲਈ ਲੋਕਾਂ ਦੇ ਲਈ ਕਰ ਲਾਂਗੇ ਤੁਸੀਂ ਰੱਖੋ ਫਿਰ ਸਟੈਂਡ ਤੇ ਇੱਕ ਪਾਸੇ ਤੁਸੀਂ ਪ੍ਰਧਾਨ ਮੰਤਰੀ ਦੇ ਉਲਟ ਮਤਾ ਪਾਉਨੇ ਹੋ ਤੇ ਦੂਜੇ ਪਾਸੇ ਚੱਲੇ ਹੋ ਹੁਣ ਹੋਮ ਮਿਨਿਸਟਰ ਸਭ ਕੁਲ ਮੈਂ ਕੁੱਕੇ ਕਿਸੇ ਸਟੈਂਡ ਤੇ ਧਰੋ ਲੇਕਿਨ ਅੱਜ ਸਾਰੇ ਮੰਤਰੀ ਬੋਲੇ ਆ ਸਾਰੇ ਮੰਤਰੀ ਬੋਲੇ ਆ ਵੀ ਅਸੀਂ ਆਪ ਦੇਖ ਲਾਂਗੇ ਜੀ ਸਾਨੂੰ ਨਹੀਂ ਲੋੜ ਪੰਜਾਬ ਦੇਸ਼ ਦਾ ਹਿੱਸਾ ਨਹੀਂ ਗਾ ਤੇ ਪੰਜਾਬ ਦੇ ਪੰਜਾਬ ਦੇ ਲੋਕਾਂ ਦਾ ਦਿੱਲੀ ਤੇ ਸੈਂਟਰ ਤੇ ਹੱਕ ਨਹੀਂ ਗਾ ਫਿਰ ਸੀਦਾ ਪੈਸਾ ਆ ਜਾਣਾ ਚਾਹੀਏ ਫਿਰ ਮੈਂ ਕਹਣਾ ਮੈਂ ਸਰਕਾਰ ਬੋਲ ਰਹੀ ਹੈ ਕਿ ਹਮੇਂ ਨਹੀਂ ਜ਼ਰੂਰ ਮੈਂ ਇਸ ਗਲਤ ਵਿੱਚ ਨਹੀਂ ਪੈਂਦਾ ਇਹ ਕੀ ਬੋਲਦੇ ਇਹਨਾਂ ਦੇ ਨਾਲ ਕੀ ਫਰਕ ਪੈਂਦਾ ਏ ਅਸੀਂ ਪੰਜਾਬ ਦੇ ਲੋਕਾਂ ਦਾ ਦੇਖਣਾ ਹੈ ਇਹ ਇਹ ਤੇ ਉਹ ਕਹਿੰਦੇ ਕਿ ਇੱਕ ਮਿੰਟ ਤਾਂ ਚਾਹਣਗੇ ਨਾ 2050 ਦੇ ਲੋਕਾਂ ਦਾ ਇਹ ਹੀ ਬੁਰਾ ਹਾਲ ਹੁੰਦਾ ਰਹੇ ਉਹਨਾਂ ਨੇ ਇੱਕ ਗੱਲ ਇੱਕ ਮਿੰਟ ਇੱਕ ਹੋਰ ਗੱਲ ਕਹੀ ਇੱਕ ਹੋਰ ਗੱਲ ਕਹੀ ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸਾਰਾ ਪੰਜਾਬੀ ਦੁਨੀਆ 'ਚ ਤਰੱਕੀ ਕਰ ਰਿਹਾ ਹਰ ਸੂਬੇ 'ਚ ਪੰਜਾਬੀ ਤੱਕੀ ਤਰੱਕੀ ਕਰ ਰਹੀ ਆ ਜਾ ਕੇ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੰਜਾਬੀ ਤਰੱਕੀ ਕਰ ਰਹੀ ਆ ਕਿਉਂਕਿ ਤੁਸੀਂ ਬੈਠੇ ਹੋ ਥੋੜੀ ਸਰਕਾਰ ਬੈਠੀ ਆ ਔਰ ਇਹ ਪੰਜਾਬ ਦੇ ਸਰਕਾਰ ਆਮ ਆਦਮੀ ਦੀ ਆ ਤਾਂ ਪੰਜਾਬੀ ਤਰੱਕੀ ਪੰਜਾਬ ਤਰੱਕੀ ਤਾਂ ਨਹੀਂ ਕਰ ਰਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਹਿੰਦੇ ਅੱਜ ਨਕਲੀ ਵਿਧਾਨ ਸਭਾ ਚੱਲ ਰਹੀ ਆ 29 'ਚ ਨਕਲੀ 29 'ਤੇ ਵਿੱਚ ਕਹਿੰਦੇ ਪਾਰਲੀਮੈਂਟ ਵੀ ਨਕਲੀ ਚੱਲੂਗੀ ਮੋਦੀ ਜੀ ਮੋਦੀ ਜੀ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ 29 ਤੱਕ ਤੇ ਸਭ ਤੋਂ 20 ਤੋਂ ਉੱਤੇ ਸੂਬਿਆਂ ਦੇ ਚੀਫ ਮਿਨਿਸਟਰ ਨੇ ਇਹਨਾਂ ਦੀ ਤਾਂ ਦੋ ਜਗ੍ਹਾ ਸਰਕਾਰ ਸੀ ਇੱਕ ਨਿਬੜ ਗਈ ਇੱਕ ਨਿਬੜ ਗਈ 29 ਦੀ ਗੱਲ ਬਾਅਦ ਚ ਕਰਨ ਪਹਿਲਾਂ 27 ਦੇ ਵਿੱਚ ਆਪਣਾ ਕੰਮ ਨਿਬੜਦਾ ਦੇਖਣਗੇ ਇਹ ਗੱਲ 27 ਦੀ ਕਰਨ ਆਪਣੀ ਦੀ 27 ਦੀ ਬਿੱਟੂ ਤੁਹਾਨੂੰ ਪਤਾ ਸੀ ਮਤਾ ਅੱਜ ਖਿਲਾਫ ਹੈ ਕੇਂਦਰ ਸਰਕਾਰ ਦੇ ਫਿਰ ਵੀ ਤੁਸੀਂ ਆਏ ਅਸੀਂ ਭੱਜਣ ਆਲੇ ਅੱਜ ਥੋੜੀ ਆ ਅਸੀਂ ਪੰਜਾਬੀ ਆ ਮੈਂ ਕਿਹਾ ਮੈਂ ਸਾਹਮਣਾ ਕਰਦਾ ਜਾ ਕੇ ਦੇਖਦੇ ਕਿਹੜਾ ਮਤਲਬ ਹੈ ਅੱਖਾਂ ਜੱਖਾਂ ਪਾ ਕੇ ਜਦੋਂ ਦੇਖੀ ਆ ਅਗਰ ਸਾਹਮਣੇ ਸਾਹਮਣੇ ਦੇਖ ਲਵਾਂ ਮੈਂ ਚੱਲਿਆ ਮਿਲ ਪਰ ਪ੍ਰਤਾਪ ਬਾਜਵੇ ਨੇ ਸਾਇਨ ਵੀ ਕੀਤੀ ਸੀ ਕਿ ਪ੍ਰਤਾਪ ਬਾਜਵੇ ਨੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਤੁਸੀਂ ਘੱਟਾ ਘੱਟਾ ਗੱਲ ਕਰਦੇ ਹੋ ਤੁਹਾਡੇ ਨਾਲ ਦੇਖੋ ਜਿਹੜੀ ਗੱਲ ਵਿਧਾਨ ਸਭਾ ਦੀ ਗੱਲ ਆ ਉਹ ਕੀ ਕਰਦੇ ਆ ਕੀ ਨਹੀਂ ਕਰਦੇ ਸਰ ਸਾਹਮਣੇ ਜੀ ਇਹ ਗੱਲਾਂ ਜਿਹੜੀਆਂ ਹਰ ਬਲੇ ਟਿਚਰਾਂ ਜੀਆਂ ਨੇ ਨਾ ਸਰ ਇੱਧਰ ਸਾਹਮਣੇ ਚੰਗੀਆਂ ਨਹੀਂ ਲੱਗਦੀਆਂ ਤੁਸੀਂ ਘੰਟਾ ਗੱਲ ਕਰਦੇ ਹੋ 2 ਘੰਟੇ ਗੱਲ ਕਰਦੇ ਹੋ ਤੁਸੀਂ ਦੱਸੋ ਮੈਂ ਕੀ ਗੱਲ ਕਰਾਂ ਤੁਹਾਡੀ ਹੁੰਦੀ ਤੁਸੀਂ ਤੁਸੀਂ ਮੈਨੂੰ ਸਮਝਾਓ ਵੀ ਮੈਂ ਕੀ ਮੈਂ ਤੁਹਾਡੇ ਨਾਲ ਹੀ ਗੱਲ ਕਰ ਰਹੇ ਹਾਂ ਪਰ ਮੇਰੀ ਗੱਲ ਉਹ ਟੈਲੀਫੋਨ ਦੇ ਗੱਲ ਨਾਲ ਛੱਡੋ ਮੇਰੀ ਤੁਹਾਡੇ ਸਾਹਮਣੇ ਗੱਲ ਹੋ ਰਹੀ ਦੱਸੋ ਕੀ ਕਹਿਣਾ ਹੈ ਪਰ 12000 ਕਰੋੜ ਰੁਪਏ ਦਾ ਹਰੇ ਤੇ ਪੰਜਾਬ ਦੀ ਜਨਤਾ ਨੂੰ ਸਮਝ ਨਹੀਂ ਆ ਰਿਹਾ ਹੈ ਸਮਝ ਕੀ ਆ ਖਾ ਗੇ ਉਹ ਤਾਂ ਗੱਲ ਨਹੀਂ ਹੈਗਾ ਲੈ ਅੱਧ ਹੋ ਗਈ ਜਿਹੜੇ ਗੋਲ ਢਿੱਡ ਹੋਏ ਆ 92 93 ਆਦੇ ਉਹ ਐਵੇਂ ਥੋੜੀ ਹੋ ਗਏ ਉਹ ਸਾਰਾ ਜਿਹੜਾ 12000 ਕਰੋੜ ਰੁਪਇਆ ਉਹ ਖਾ ਗਏ ਇਸ ਕਰਕੇ ਅੱਜ ਹੁਣ ਫੇਰ ਤਾਂ ਹੀ ਜਿਹੜੇ ਲੋਕ ਕਹਿ ਰਹੇ ਆ ਨਾ ਜਿਹੜੇ ਕੱਲ ਵੀ ਮੰਤਰੀ ਜੀ ਕਾ ਕੇ ਉਹ ਗੱਲ ਕਹਿ ਗਏ ਉਹ ਗੱਲ ਇਸੇ ਕਰਕੇ ਕਿ ਵੀ ਹਰ ਪੰਜਾਬ ਦਾ ਬੰਦਾ ਦੁਹਾਈ ਪਾ ਰਿਹਾ ਉਹ ਬਾਹਰਲੇ ਮੰਤਰੀ ਆ ਰਹੇ ਆ ਸੂਬਿਆਂ ਦੇ ਪਰ ਜਦ ਸਾਨੂੰ ਮਿਲ ਰਹੇ ਆ ਕਹਿੰਦੇ ਯਾਰ ਹਰ ਬੰਦਾ ਤੁਹਾਡਾ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਨੂੰ ਨਾ ਪੈਸਾ ਦੇ ਦਿਓ ਇਹ ਖਾ ਜਾਣਗੇ ਪੈਸਾ ਲੋਕਾਂ ਦਾ ਆਪ ਇਹ ਗੱਲ ਕਹਿਣੀ ਆ ਸਾਰਿਆਂ ਨੂੰ ਉਹ ਤਾਂ ਬਾਹਰੋਂ ਆਉਂਦੇ ਆ ਤੇ ਬਾਹਰੋਂ ਇਹ ਗੱਲ ਸੁਣ ਕੇ ਜਾਂਦੇ ਆ ਵੀ ਪੰਜਾਬੀ ਥੋੜੇ ਯਾਰ ਕਹਿ ਰਿਹਾ ਥੋਡੀ ਸਰਕਾਰ ਨੂੰ ਪੈਸਾ ਨਾ ਦਿਓ ਇਸ ਕਰਕੇ ਲੋਕਾਂ ਨੇ ਲਿਖਨੇ ਆ ਪਾਟਾ ਬਣਾਇਆ ਜੀ ਉਹ ਕਹਿੰਦੇ ਅਸੀਂ ਯੂਜ਼ ਨਹੀਂ ਕਰ ਸਕਦੇ ਭਾਵੇਂ ਐਸਬੀਆਰਐਫ ਫੰਡ ਪਿਆ ਹੋਏ ਅਸੀਂ ਕਹਿੰਦੇ ਯੂਜ਼ ਨਹੀਂ ਕਰ ਸਕਦੇ ਤੁਸੀਂ ਇਹ ਦੱਸੋ ਵੀ ਹੈਗਾ ਜਾਂ ਨਹੀਂ ਆ ਕਹਿੰਦੇ ਐਂਟਰੀ ਹੈ ਲੇਕਿਨ ਉਹ ਕਹਿੰਦੇ ਐਂਟਰੀ ਹੈਗੀ ਆ ਪੈਸੇ ਪਏ ਨੇ ਉਹ ਜਿੰਨਾ ਦੇ ਸਕਦੇ ਉਹਨਾਂ ਤੋਂ ਦਿਓ ਮੈਂ ਕਹਿੰਦਾ ਜਿਹੜਾ ਵੀ ਉਹਨਾਂ ਦਾ ਹੈ ਜਿੰਨਾ ਪੈਸਾ ਉਹ ਦੇ ਸਕਦੇ ਉਹ ਤਾਂ ਦੇਣ ਚੜਦੀ ਕਲਾ ਬਾਕੀ ਹੋਰ ਅੱਜ ਆਪ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆਪੀ ਬੀ ਸਪੈਸ਼ਲ ਸਪੈਸ਼ਲ ਜਿਹੜਾ ਹੈ ਹੜਾਂ ਦੇ ਲਈ ਪੈਕੇਜ ਦੇ ਵਿੱਚ ਅਸੀਂ ਗੱਲ ਕਰਾਂਗੇ ਫੇਰ ਅਸੀਂ 8500 ਰੁਪਏ ਦੇ ਸਕਦੇ ਹਾਂ ਹੁਣ ਉਹ ਗੱਲ ਅੱਜ ਹੋਮ ਮਿਨਿਸਟਰ ਕੋਲ ਜਾਣਗੇ ਨਾ ਕੱਲ ਤੇ ਉਹ ਸਾਰੀਆਂ ਗੱਲਾਂ ਉੱਥੇ ਸਾਂਝੀਆਂ ਹੋਣਗੀਆਂ ਜਦੋਂ ਅੱਜ ਤੱਕ ਗਏ ਹੀ ਨਹੀਂ ਗਏ ਡਰਾਮਾ ਹੀ ਉਰੇਆ ਕਰਨਾ ਸੀ ਵਿਧਾਨ ਸਭਾ ਦਾ ਇਹਨਾਂ ਨੇ ਡਰਾਮਾ ਕਰਨਾ ਸੀ ਪ੍ਰਧਾਨ ਮੰਤਰੀ ਦੇ ਮਤਾ ਉਲਟ ਲਿਆ ਕੇ ਮੈਂ ਉਹਦਾ ਬਹੁਤ ਝਟਕੇ ਵਿਰੋਧ ਕਰਦਾ ਕਿ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਬੀ ਬਾਰ ਬਾਰ ਇਹਨਾਂ ਨੂੰ ਕਿਹਾ ਗਿਆ ਅੱਜ ਮੈਂ ਕਹਿਣ ਵੀ ਆਇਆ ਸੀ ਅੱਜ ਮੈਂ ਮੀਡੀਆ ਦੇ ਮੂਹਰੇ ਅੱਜ ਕਹਿਣਾ ਸੀ ਇਹ ਚੰਗੀ ਗੱਲ ਆ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਸੀਐਮ ਨੇ ਆਪ ਬਣ ਲਿਆ ਵੀ ਮੈਂ ਕੱਲ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਚੱਲਿਆ ਨਹੀਂ ਮੈਂ ਇਸੇ ਕਰਕੇ ਆਇਆ ਸੀ ਮੈਂ ਸੀਐਮ ਨੂੰ ਮਿਲਣਾ ਵੀ ਸੀ ਜੇ ਨਹੀਂ ਮਿਲਦੇ ਮੈਂ ਆਫਿਸ 'ਚ ਦਰਜ ਕਰਾਉਂਦਾ ਵੀ ਤੁਹਾਨੂੰ ਪੀਐਮਓ ਬਾਰ ਬਾਰ ਇਹ ਗੱਲ ਚਹਿ ਕੇ ਕਹਿ ਚੁੱਕਿਆ ਏ ਵੀ ਇਹ ਸਾਰੇ ਅੰਕੜੇ ਆ ਜਿਹੜੇ ਉਹ ਹੋਮ ਮਿਨਿਸਟਰੀ ਕੋਲ ਕਿਸੇ ਇਨਸਾਨ ਦੀ ਗੱਲ ਨਹੀਂ ਗਈ ਗੱਲ ਗੱਲ ਏ ਆ ਵੀ ਹੋਮ ਦਾ ਮਹਿਕਮਾ ਹੋਮ ਮਿਨਿਸਟਰੀ ਉਹ ਮੱਤ ਪ੍ਰੂਵਾ ਜੀ ਮੇਟੋ ਦੀ ਚੀਫ ਮਿਨਿਸਟਰ ਦੀ ਕੁਰਸੀ ਦੀ ਗੱਲ ਆ ਉੱਥੇ ਕੌਣ ਆ ਕੋਈ ਵੀ ਹੋ ਸਕਦਾ ਪਰ ਜੇ ਤੁਸੀਂ ਹੋਮ ਮਿਨਿਸਟਰੀ ਦੀ ਟੀਮਾਂ ਰਲੀਫ ਦੇ ਵਿੱਚ ਜ਼ਿੰਮੇਵਾਰੀ ਉਹਨਾਂ ਦੀ ਆ ਇਹ ਰੂਲ ਨੇ ਤੁਸੀਂ ਕਿਉਂ ਨਹੀਂ ਜਾਂਦੇ ਉਹਨਾਂ ਕੋਲ ਉਹ ਬਾਰ ਬਾਰ ਕਹਿ ਰਹੇ ਨੇ ਕਿ ਕਾਲਾ ਬਣਾਇਆ ਗਿਆ ਹੈਗਾ ਸਰਕਾਰ ਬਾਰ ਬਾਰ ਬੇਨਤੀ ਕਰ ਰਹੀ ਆ ਲੋਕਾਂ ਨੂੰ ਕਿ ਪੈਸਾ ਦਿੱਤਾ ਜਾਵੇ ਉਹ ਯਾਰ ਸਾਰਾ ਪੈਸਾ 1200 12000 ਕਰੋੜ ਖਾ ਕੇ ਨਹੀਂ ਬਣਿਆ ਢਿੱਡ ਭਰਿਆ ਇਹਨਾਂ ਦਾ ਮਿਸ਼ਨ ਤਾਂ ਜਾਜ ਜਿਹੜੇ ਮੰਤਰੀ ਨੇ ਉਹ ਤੰਗ ਕਰ ਰਿਹਾ ਇਹਨਾਂ ਦੇ ਪੁਲਿਸ ਦੇ ਆਫੀਸਰ ਜਾਂਦੇ ਆ ਪੋਲਿਊਸ਼ਨ ਬੋਰਡ ਦੇ ਜਾਂਦੇ ਆ এনवायरमेंट ਤੇ ਜਾਂਦੇ ਆ ਤੇ ਹਰ ਫੈਕਟਰੀ ਨੂੰ ਤਾਲਾ ਲਾਉਣ ਦੀ ਗੱਲ ਕਰਦੇ ਆ ਜਿੰਨਾ ਚਿਰ ਤੁਸੀਂ 50 ਲੱਖ ਰੁਪਏ ਨਹੀਂ ਜਮ੍ਹਾਂ ਕਰਾਉਂਗੇ ਤੇ ਜਿਵੇਂ ਉਹ ਮੁਰਗਿਆਂ ਨੂੰ ਫੜਫੜ ਮੰਤਰੀ ਆ ਜਿਹੜੇ ਉਹ ਸੀਐਮ ਮੂਰੇ ਲਿਆਉਂਦੇ ਆ ਤੇ ਉਹ ਪੈਸੇ ਜਾਣੇ ਕਿੱਥੇ ਆ ਜਾਣੇ ਕਿੱਥੇ ਆ ਜੇ ਇਹ ਸੱਚੇ ਹੋਣ ਕਿ ਉਹ ਸਿੱਧਾ ਪੈਸਾ ਜਿਹੜੇ ਲੋਕਾਂ ਦਾ ਇਹਨਾਂ ਕੋਲ ਤਾਂ ਰਿਕਾਰਡ ਹੈਗਾ ਏ ਜਿਨ੍ਹਾਂ ਦੀਆਂ ਛੱਤਾਂ ਇੱਕ ਮਿੰਟ ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਦੇ ਪੁਲਟਰੀ ਫਾਰਮ ਰੁੜ ਗਏ ਜਿਨ੍ਹਾਂ ਦੇ ਡੰਗਰ ਰੁੜ ਗਏ ਸਿੱਧਾ ਖਾਤਿਆਂ ਚ ਪਵਾ ਦੇਣ ਪੈਸਾ ਉਹਨਾਂ ਦਾ ਇਹ ਆਪ ਕਿਉਂ ਲੈ ਰਿਹਾ ਪੈਸਾ ਇਹ ਤਾਂ ਇਹ ਤਾਂ ਇਹ ਤਾਂ ਇਹਨਾਂ ਦੇ ਜਿਹੜੇ ਘਰ ਲੋਕਾਂ ਦੇ ਰੁੜੇ ਆ ਇਹ ਆਪਣੇ ਇੱਕ ਅਲੀਸ਼ਾਨ ਬੰਗਲੇ ਬਣਾਉਣਾ ਚਾਹੁੰਦੇ ਆ ਉਹਦੇ ਨਾਲ ਜਿਹੜੇ ਲੋਕਾਂ ਦਾ ਸਾਰਾ ਕਾਰੋਬਾਰ ਰੁੜ ਗਿਆ ਆਪਣੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਗੱਲ ਇੰਨੀ ਇੱਕ ਬਿੱਟੂ ਜੀ ਉਹ ਕਹਿੰਦੇ ਸੈਂਟਰ ਤੇ ਜਿੰਨੇ ਵੀ ਮਨਿਸਟਰ ਆ ਰਹੇ ਨੇ ਕਹਿੰਦੇ ਡਿਜਾਸਟਰ ਟੂਰਿਜ਼ਮ ਕਰਨ ਆਉਂਦੇ ਨੇ ਫੋਟੋ ਖਿਚਾਉਂਦੇ ਨੇ ਬਾਅਦ ਦੇ ਵਿੱਚ ਘੁੱਟਾ ਬਿਆਨ ਦੇ ਦਿੰਦੇ ਆ ਇਹ ਤਿੰਨ ਸਾਲ ਇਨਾਂ ਨੂੰ ਪਤਾ ਇਹ ਇਹੀ ਕੁਛ ਕਰਦੇ ਰਹੇ ਆ ਜਾ ਕੇ ਉੱਥੇ ਮੁੱਖ ਮੰਤਰੀ ਸਾਹਿਬ ਚਾਰ ਚਾਰ ਦਿਨ ਜਿਹੜਾ ਗੈਰ ਰਹਿੰਦੇ ਸੀ ਉੱਥੇ ਇਹ ਇਹ ਉਹ ਕੰਮ ਕਰਦੇ ਸੀ ਉਹ ਕਮਰਿਆਂ